ਧੰਨਵਾਦ ਹੈ, ਬਹੁਤ ਧੰਨਵਾਦ ਆ ਉਹਨਾਂ ਲੋਕਾਂ ਦਾ, ਉਹਨਾਂ ਨੇ ਪੈਸੇ ਭੇਜੇ ਆ, ਠੀਕ ਹੈ। ਆਪਾਂ ਖੁਰਾਕ ਦਾ ਵੀ ਇੰਤਜ਼ਾਮ, ਮੈਂ ਜ਼ਿੰਮੇਵਾਰੀਆਂ ਲਾਉਣਾ ਪੰਜ ਚਾਰ ਬੰਦੇ ਦੀ ਇੱਕ ਬਣਾ ਕੇ, ਸੰਸਥਾ ਕਮੇਟੀ ਬਣਾ ਕੇ ਉਹਨਾਂ ਨੂੰ ਆਪਾਂ ਪਹਿਲਾਂ ਹੀ ਕਰਦੇ ਵੀ ਰੈਡੀ, ਤੁਸੀਂ ਵੀ ਹੈਲਪ ਦੇਣੀ ਆ, ਠੀਕ ਹੈ। ਖੁਰਾਕ ਵੀ ਚੱਲਿਆ ਕਰੂਗੀ, ਠੀਕ ਹੈ। ਜਿੰਨੀ ਜੋਕਰਾ ਹੋਇਆ, ਪ੍ਰਮਾਤਮਾ ਇਸ ਪਿੰਡ ਨੂੰ ਬਹੁਤ ਜ਼ਿਆਦਾ ਤਰੱਕੀ ਦੇਵੇ। ਸਤਨਾਮ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਨਾਮ, ਸਤਨਾਮ, ਸਤਨਾਮ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਨਾਮ, ਸਤਨਾਮ, ਸਤਨਾਮ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਨਾਮ, ਸਤਨਾਮ, ਸਤਨਾਮ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਠੀਕ ਹੈ, ਤਿਉਂ ਤਿਉਂ ਥੋੜਾ ਜਿਹਾ ਆਪਣੇ ਆਪ ਨੂੰ ਸੰਜਮ ਦੇ ਵਿੱਚ ਰੱਖਣਾ ਬੋਲਣ ਪੱਖੋਂ, ਠੀਕ ਹੈ। 300 ਬੱਚਾ ਵੀ ਆਉਂਦਾ ਤੇ ਗਰਾਊਂਡ 300 ਨੂੰ ਝੱਲਦਾ, 400 ਆਉਂਦਾ ਤੇ 400 ਝੱਲਦਾ, 500 ਝੱਲਦਾ, ਜਿੰਨੇ ਮਰਜ਼ੀ ਬੱਚੇ ਆਈ ਜਾਣ, ਪ੍ਰੈਕਟਿਸ ਹੋਊਗੀ, ਠੀਕ ਹੈ। ਮੇਰੀ ਆਵਾਜ਼ ਸਭ ਤੱਕ ਜਾਂਦੀ ਹੈ। ਹਰਕਤ ਮਾਰਨ ਲਈ ਸਾਰੀਆਂ ਚੀਜ਼ਾਂ ਤੁਹਾਨੂੰ ਰੈਡੀ ਕਰਕੇ ਦੇ ਰਹੇ ਹਾਂ। ਅੱਜ ਹੋਰ, ਕੱਲ ਹੋਰ, ਜਿੰਨੀਆਂ ਵੀ ਚਾਹੀਦੀਆਂ ਪ੍ਰੈਕਟਿਸ ਲਈ ਸਾਰੀਆਂ ਚੀਜ਼ਾਂ ਓਕੇ ਹੋਣਗੀਆਂ, ਠੀਕ ਹੈ। ਬਸ ਕੀ ਕਰਨਾ ਹੈ, ਆਵਾਜ਼ ਨਹੀਂ ਆਉਣੀ, ਠੀਕ ਹੈ, ਫਿਰ ਗੱਲ ਬਣਦੀ ਹੈ। ਕੌਣ ਕੀ ਕਰਦਾ ਨਹੀਂ ਮੈਂ ਜਾਣਦਾ, ਮੈਂ ਕੀ ਕਰਨਾ, ਸਿਰਫ ਇੱਕ ਹੀ ਗੱਲ ਤੇ ਮੈਂ ਫੋਕਸ ਰੱਖਣਾ ਕਿ ਮੈਂ ਕੀ ਕਰਨਾ ਹੈ, ਠੀਕ ਹੈ, ਬਸ ਫਿਰ ਪ੍ਰੈਕਟਿਸ ਲੱਗਦੀ ਹੈ। ਕਿੰਨੇ ਆ ਨਹੀਂ ਸੋਚਣਾ, ਹੈ ਹੀ ਨਹੀਂਗਾ ਨਹੀਂ ਸੋਚਣਾ, ਮੈਂ ਕਰਨਾ, ਬਸ ਖਤਮ, ਆਪਦੇ ਤੇ ਰੱਖਣਾ, ਠੀਕ ਹੈ। ਗਰਾਊਂਡ 'ਚ ਆਉਣਾ ਹੈ, ਉੱਚੀ ਨਹੀਂ ਬੋਲਣਾ, ਹੋਰ ਡਿਸਿਪਲਨ ਰੱਖਣਾ। ਇਧਰਲਾ ਪਾਸਾ ਸਾਰਾ ਸਾਫ਼ ਕਰਕੇ ਮੋਟਰਸਾਈਕਲਾਂ ਦੀ ਪੂਰੀ ਟੈਕਨੀਕ ਦੇ ਨਾਲ ਇਹ ਲਾਈਨ ਦੇ ਵਿੱਚ ਲਾ ਦੇਣੀ, ਠੀਕ ਆ। ਪਾਣੀ ਦੇ ਘੜੇ ਹੋਰ ਮੰਗਾ ਲੈਣੇ ਆਪਾਂ, ਸਟੈਂਡ ਬਣ ਕੇ ਪਾਣੀ ਦੇ ਘੜੇ ਹੋਰ ਆਉਣਗੇ, ਚਾਰ ਚਪੇਰੇ 15 18 ਘੜੇ ਆਉਣਗੇ, ਠੀਕ ਹੈ। ਆਪਾਂ ਪਰਸੋਂ ਵੀਡੀਓ 'ਚ ਮੈਸੇਜ ਦਿੱਤਾ ਸੀਗਾ ਪੈਸਿਆਂ ਲਈ। ਧੰਨਵਾਦ ਹੈ, ਬਹੁਤ ਧੰਨਵਾਦ ਆ ਉਹਨਾਂ ਲੋਕਾਂ ਦਾ, ਉਹਨਾਂ ਨੇ ਪੈਸੇ ਭੇਜੇ ਆ, ਠੀਕ ਹੈ। ਆਪਾਂ ਖੁਰਾਕ ਦਾ ਵੀ ਇੰਤਜ਼ਾਮ, ਮੈਂ ਜ਼ਿੰਮੇਵਾਰੀਆਂ ਲਾਉਣਾ ਪੰਜ ਚਾਰ ਬੰਦੇ ਦੀ ਇੱਕ ਬਣਾ ਕੇ, ਸੰਸਥਾ ਕਮੇਟੀ ਬਣਾ ਕੇ ਉਹਨਾਂ ਨੂੰ ਆਪਾਂ ਪਹਿਲਾਂ ਹੀ ਕਰਦੇ ਵੀ ਰੈਡੀ, ਤੁਸੀਂ ਵੀ ਹੈਲਪ ਦੇਣੀ ਆ, ਠੀਕ ਹੈ। ਖੁਰਾਕ ਵੀ ਚੱਲਿਆ ਕਰੂਗੀ, ਠੀਕ ਹੈ। ਜਿੰਨੀ ਜੋਕਰਾ ਹੋਇਆ, ਪ੍ਰਮਾਤਮਾ ਇਸ ਪਿੰਡ ਨੂੰ ਬਹੁਤ ਜ਼ਿਆਦਾ ਤਰੱਕੀ ਦੇਵੇ, ਉਸ NRI ਵੀਰਾਂ ਨੂੰ ਬਹੁਤ ਜ਼ਿਆਦਾ ਤਰੱਕੀ ਦੇਵੇ ਜਿਹੜੇ ਆਪਾਂ ਨਾਲ ਸਹਿਯੋਗ ਦੇ ਰਹੇ, ਜਿਨ੍ਹਾਂ ਨੇ ਇਹ ਕੈਂਪ ਦੀ ਘਾਲਣਾ ਘਾਲੀ ਹੈ। ਆਹ ਬੱਚੇ ਆ, ਮੁੰਡੇ ਆ, ਨੌਜਵਾਨ, ਇਹਨਾਂ ਨੇ ਮੂਹਰੇ ਲੱਗ ਕੇ ਕੀਤਾ, ਸ਼ਾਬਾਸ਼ ਹੈ, ਠੀਕ ਹੈ। ਪ੍ਰਮਾਤਮਾ ਬਹੁਤ ਚੜ੍ਹਦੀ ਕਲਾ ਰੱਖੇ ਇਸ ਨਗਰ ਦੀ। ਪਰ ਤੁਸੀਂ ਜਿਹੜੇ ਬਾਹਰਲੇ ਪਿੰਡਾਂ ਤੋਂ ਆਉਂਦੇ ਆ ਜਾਂ ਇੱਥੋਂ ਦੇ ਬੱਚੇ ਆ, ਠੀਕ ਹੈ, ਤੁਸੀਂ ਬਸ ਬੋਲਣਾ ਨਹੀਂਗਾ, ਝਗੜਾ ਤਾਂ ਬਹੁਤ ਦੂਰ ਦੀ ਗੱਲ, ਉੱਚੀ ਬੋਲਣਾ ਬਹੁਤ ਦੂਰ ਦੀ ਗੱਲ। ਪ੍ਰੈਕਟਿਸ ਕਿਹੜਾ ਜ਼ਿਆਦਾ ਲਾ ਸਕਦਾ ਹੈ? ਜਿਹੜਾ ਖੁਸ਼ ਦਿਲ ਹੈ, ਖੁਸ਼, ਠੀਕ ਹੈ। ਤਾਕਤ ਕਿਹੜਾ ਸਟੋਰ ਕਰ ਸਕਦਾ ਹੈ? ਜਿਹਦੇ ਮਨ ਜਾਗਿਆ ਹੋਇਆ ਹੈ, ਉਹ ਈਰਖਾ ਕਰਦਾ ਹੀ ਨਹੀਂਗਾ, ਉੱਚੀ ਬੋਲਦਾ ਹੀ ਨਹੀਂ, ਕਲੇਸੀ ਮੱਤ ਰੱਖਦਾ ਹੀ ਨਹੀਂਗਾ। ਕਲੇਸੀ ਮੱਤ ਨੂੰ ਚੇਂਜ ਕਰਨਾ ਹੈ। ਮੱਤ ਦੇ ਵਿੱਚ ਆ ਸਭ ਕੁਝ, ਮੈਂ ਅੱਗੇ ਵੀ ਬੋਲਿਆ ਸੀ ਨਾ, ਮੱਤ ਦੇ ਵਿੱਚ ਆ। ਮੱਤ ਨਰਮ ਹੋ ਗਈ, ਮੱਤ ਜਾਗ ਪਈ ਤੇ ਫਿਰ ਤਾਕਤ ਨੂੰ ਸਟੋਰ ਕਰ ਜਾਂਦੀ ਹੈ। ਤੇ ਤਾਕਤ ਨੂੰ ਸਟੋਰ ਕਰਕੇ ਫਿਰ ਹੈ ਸਪੋਰਟਸਮੈਨ ਨੂੰ ਕੀ ਲੱਗਦੀ ਹੈ? ਤਾਕਤ ਲੱਗਦਾ ਹੈ। ਜਿਹੜਾ ਹੁਨਰ ਹੈ ਉਹਨੂੰ ਸਟੋਰ ਕੀਤਾ ਜਾ ਸਕਦਾ ਹੈ, ਬਹੁਤ ਵੱਡਾ। ਜਿਵੇਂ ਮੈਂ ਕਹਿੰਦਾ ਹੁੰਦਾ ਵੀ ਇਸ ਉਮਰ ਦੇ ਵਿੱਚ ਵੀ ਮੈਂ ਪ੍ਰੈਕਟਿਸ ਲਾ ਜਾਂਦਾ, ਜਿੰਨੀ ਤੁਸੀਂ ਕਹੋ ਉਨੀ ਲਾ ਜਾਂਦਾ। ਉਹਦਾ ਕਾਰਨ ਆਹ ਹੀ ਹੈ ਜਿਹੜੀ ਮੈਂ ਗੱਲ ਪਹਿਲਾਂ ਕਹਿ ਕੇ ਹਟਿਆ, ਸਮਝਦੇ ਆ ਨਾ? ਬਸ ਕੌਣ ਕੀ ਕਰਦਾ ਮੈਨੂੰ ਨਹੀਂ ਪਤਾ, ਮੈਂ ਖੁਦ ਕੀ ਕਰਨਾ, ਮੈਂ ਕੀ ਬੋਲਣਾ, ਰਾਈਟ? ਮੇਰੇ ਅੰਦਰੋਂ ਜੋ ਆਵਾਜ਼ ਆਵੇ, ਉਹ ਪੂਰੀ ਸੰਜਮ ਵਾਲੀ ਤੇ ਆਗਿਆਕਾਰੀ ਹੋਵੇ। ਗੱਲ ਬਣੀ ਪਈ ਆ, ਅੱਜ ਹੋਰ ਕੱਲ ਹੋਰ, ਤੇ ਵਕਤ ਜਿਹੜਾ ਹੈ ਉਹ ਲੰਘ ਜਾਂਦਾ। ਪਹਿਲੇ ਮੈਂ 2-2 ਮਹੀਨੇ ਕੈਂਪ ਦੇ ਪੂਰੇ ਕਰਿਆ ਆ, ਉਦੋਂ ਪਹਿਲਾਂ 2-2 ਮਹੀਨੇ, 365 ਦਿਨ ਕੈਂਪਾਂ ਦੇ ਮੈਂ ਪੂਰੇ ਕਰਦਾ ਰਹਿੰਦਾ 2-2 ਮਹੀਨਿਆਂ ਦੇ ਵਿੱਚ, ਠੀਕ ਆ ਨਾ? ਤੇ ਫਿਰ ਕੀ ਹੋਇਆ, ਮੈਨੂੰ ਐਂ ਲੱਗ ਰਿਹਾ ਵੀ ਯਾਰ ਪਲੇਅਰਾਂ ਨੂੰ ਸਾਰਿਆਂ ਨੂੰ ਐਂ ਚਾਹੀਦਾ। ਮੈਨੂੰ ਐਂ ਲੱਗ ਰਿਹਾ ਵੀ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਮੇਰੇ ਵਾਂਗੂ ਪ੍ਰੈਕਟਿਸ ਚਾਹੀਦੀ ਆ ਯਾਰ। ਜੇ ਜੌਬ ਵੀ ਕਰਦੇ ਆ ਤੇ ਹੈਲਥ ਚਾਹੀਦੀ ਹੈ, ਖੇਤੀ ਦਾ ਕੰਮ ਕਰਦੇ ਆ ਹੈਲਥ ਚਾਹੀਦੀ ਹੈ, ਠੀਕ ਹੈ, ਬਾਹਰਲੇ ਮੁਲਕਾਂ 'ਚ ਜਾਂਦੇ ਆ ਤੇ ਹੈਲਥ ਚਾਹੀਦੀ ਹੈ, ਸਮਝਦੇ ਆ? ਤੇ ਗਾਹਾਂ ਨਸਲ ਬਣਾਉਣੀ ਹੈ ਤੇ ਟੌਪ ਦੀ ਹੈਲਥ ਚਾਹੀਦੀ ਹੈ, ਫਿਰ ਜਾ ਕੇ ਨਸਲ ਬਣਦੀ ਹੈ, ਸਮਝਦੇ ਆ? ਸੋ ਇਸ ਤਰ੍ਹਾਂ ਕਰਕੇ ਗੱਲਾਂ ਯਾਦ ਰੱਖਣੀਆਂ। ਜਿਉਂ-ਜਿਉਂ ਝੁੰਡ ਵੱਧਦਾ ਜਾਂਦਾ 100, 200, 300, 400 ਤੱਕ, ਠੀਕ ਹੈ, ਕੋਈ ਪਰਵਾਹ ਨਹੀਂ, ਪ੍ਰੈਕਟਿਸ ਲੱਗੂਗੀ। ਸਾਰਿਆਂ ਨੂੰ ਮੈਂ ਇਸ ਤਰ੍ਹਾਂ ਸਮਝਾਉਂਗਾ ਜਿਵੇਂ ਵੀ ਕੱਲੇ ਕੱਲੇ ਨੂੰ ਬਹਿ ਕੇ ਹੋਣ ਵਾਲੀ ਗੱਲ ਹੋ ਜਾਂਦੀ, ਠੀਕ ਹੈ। ਬਾਕੀ ਰਹੀ ਗੱਲ ਸਾਰੇ ਆ ਜਿਹੜਾ ਪੌਣੀਆਂ ਲੱਗ ਰਹੀਆਂ, ਹੋਰ ਖੰਭੇ ਕਢਾ ਕੇ ਦੋ ਪੌਣੀਆਂ ਲਵਾ ਲਾਂਗੇ, ਠੀਕ ਹੈ, ਰੱਸੇ ਹੋਰ ਬਣਾ ਲਾਂਗੇ, ਠੀਕ ਹੈ, ਪਲੇਟਾਂ ਹੋਰ ਮੰਗਾ ਲਾਂਗੇ, ਹੈਂਡਲਾਂ, ਕੋਨ, ਇਹ ਸਾਰੇ ਬਹੁਤ ਜ਼ਿਆਦਾ, ਜਿੰਨੇ ਤੁਸੀਂ ਕਹੋਗੇ ਉਹਨਾਂ ਲਵਾਈ ਚੱਲੂਗਾ, ਠੀਕ ਹੈ। ਪਰ ਇੱਕ ਖਿਆਲ ਰੱਖਣਾ ਹੈ ਕਿ ਝਗੜਾ ਬਹੁਤ ਦੂਰ ਦੀ ਗੱਲ ਆ, ਉੱਚੀ ਵੀ ਨਹੀਂ ਬੋਲਣਾ, ਰਿਸਪੈਕਟਡ ਰਹਿਣਾ, ਸੰਜਮ ਦੇ ਵਿੱਚ ਰਹਿਣਾ, ਠੀਕ ਹੈ। ਕੋਈ ਚੀਜ਼ ਨਹੀਂ ਮਿਲਦੀ ਕੋਈ ਗੱਲ ਨਹੀਂ, ਰੋਕ ਲੈਣਾ ਆਪਦੇ ਆਪ ਨੂੰ, ਦੂਜੇ ਨੂੰ ਕਹਿਣਾ ਤੁਸੀਂ ਲਾ ਲਓ, ਇਦਾਂ ਦਾ ਸੁਭਾਅ ਹੋਣਾ ਚਾਹੀਦਾ, ਸਮਝਦੇ ਆ? ਆਗਿਆਕਾਰੀ ਬਣਨੀ। ਓਕੇ, thank you, ਧੰਨਵਾਦ। ਇੱਕ ਗੇੜਾ ਦਿੰਨੇ ਆ, ਉਸ ਤੋਂ ਬਾਅਦ ਸਤਨਾਮ ਵਾਹਿਗੁਰੂ ਦਾ ਜਾਪ ਆਉਂਦਾ ਹੈ ਪਹਿਲੀ ਲਾਈਨ ਦੇ ਵਿੱਚ, ਸਾਰਿਆਂ ਨੇ ਬੋਲਣਾ ਹੈ। ਸ਼ਾਬਾਸ਼। ਇੱਥੇ ਮੇਰੇ ਕੋਲ ਤਿੰਨੇ ਆਏ ਲਾਈਨ 'ਚ ਆ ਜਾਓ, ਸ਼ਾਬਾਸ਼। ਜਿਵੇਂ ਮੈਂ ਕਰੀ ਜਾਂਦਾ ਉਵੇਂ ਤੁਸੀਂ ਆ ਜਾਓ, ਤਿੰਨੇ ਆ ਜਾਓ ਇੱਥੇ ਲਾਈਨ 'ਚ। ਤੁਹਾਡਾ ਐ ਗੁੱਡ ਓਏ, ਆ ਜਾ ਆ ਜਾ, ਗੁੱਡ, ਬਿਲਕੁਲ ਬਣਾ ਕੇ ਜਿਵੇਂ ਉਹ ਕਰਦੇ ਆਏ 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 ਕਰਦੇ ਆਏ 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 ਆਏ, ਗੁੱਡ ਓਏ, ਸ਼ਾਬਾਸ਼। ਆਏ ਨੂੰ ਖੁੱਲ ਜਾਓ ਮਾੜਾ ਜਿਹਾ ਗਿਆਨੀ, ਆਏ ਨੂੰ ਖੁੱਲ ਜਾਓ, ਆਏ ਨੂੰ ਲੈ ਲਾ, ਸ਼ਾਬਾਸ਼, ਗੁੱਡ ਓਏ, ਗੁੱਡ ਓਏ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਇੱਧਰ ਨੂੰ ਆ ਜਾਓ ਹੁਣ, ਮੇਰੇ ਕੰਨੀ ਨੂੰ ਆ ਜਾਓ, ਮੇਰੇ ਕੰਨੀ ਨੂੰ ਆ ਜਾਓ, ਮੇਰੇ ਕੰਨੀ ਨੂੰ ਆ ਜਾਓ, ਸ਼ਾਬਾਸ਼, ਗੁੱਡ, ਹਾਂ ਸ਼ਾਬਾਸ਼ ਸ਼ਾਬਾਸ਼। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਆ ਜਾ ਆ ਜਾ, ਸ਼ਾਬਾਸ਼, ਗੁੱਡ ਓਏ, ਸ਼ਾਬਾਸ਼, ਵੈਰੀ ਗੁੱਡ, ਸ਼ਾਬਾਸ਼। ਖੜ ਜਾਓ ਇੱਥੇ, ਗੁੱਡ ਓਏ, ਬਸ ਬਸ ਬਸ, ਚਲਿਓ ਆਪਣੀ ਥਾਂ ਤੇ, ਸ਼ਾਬਾਸ਼, ਚਲੋ ਆਪਣੀ ਥਾਂ ਤੇ, ਗੁੱਡ ਓਏ। ਇੱਥੇ ਖੜ ਜਾਓ, ਇੱਥੇ ਖੜ ਜਾਓ, ਇੱਥੇ ਖੜ ਜਾਓ। ਚਲੋ ਉਧਰਲੇ ਤਿੰਨੇ ਜਾਣੇ, ਉਹ ਪੋਲਾਂ ਤੱਕ, ਪੋਲਾਂ ਤੱਕ ਤਿੰਨੇ ਜਾਣੇ, ਚੱਲੀ ਚੱਲੀ, ਤਿੰਨਾਂ ਤੱਕ, ਭੱਜ ਜਾ ਭੱਜ ਜਾ ਭੱਜ ਜਾ, ਵੈਰੀ ਗੁੱਡ ਓਏ, ਸ਼ਾਬਾਸ਼, ਵੈਰੀ ਗੁੱਡ। ਚਲਿਓ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਖੜੇ ਹੋ ਆਪਦੀ ਜਗ੍ਹਾ ਤੇ, ਭੱਜ ਕੇ, ਸ਼ਾਬਾਸ਼ ਸ਼ਾਬਾਸ਼। ਆ ਜਾਓ ਮੇਰੇ ਕੋਲੇ, ਆ ਜਾਓ ਤੁਸੀਂ ਮੇਰੇ ਕੋਲੇ ਆ ਜਾਓ।
ਆ ਜਾ, ਆ ਜਾ ਮੇਰੇ ਕੋਲੇ ਤੂੰ, ਆ ਜਾ, ਆ ਜਾ ਮੇਰੇ ਕੋਲੇ, ਸ਼ਾਬਾਸ਼। ਇੱਥੇ ਆ ਜਾ, ਜਿਵੇਂ ਮੈਂ ਕਰਦਾ ਉਵੇਂ ਕਰੀ ਜਾਣਾ ਤੂੰ। ਬਸ ਆ ਬਸ। ਸ਼ਾਬਾਸ਼, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਵੈਰੀ ਗੁੱਡ। ਬਣਾਈ, ਸ਼ਾਬਾਸ਼, ਠੀਕ ਹੈ, ਗੁੱਡ। ਚੱਲ ਚੱਲ, ਕਰ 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 ਕਰ, ਚੱਲ ਚੱਲ। ਹਾਂ, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਹਾਂ, ਠੀਕ ਹੈ, ਵੈਰੀ ਗੁੱਡ, ਸ਼ਾਬਾਸ਼। ਬਦਲਿਓ, ਬਦਲਿਓ, ਬਦਲਿਓ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਬਦਲਿਓ। ਇਹ ਵੀ ਚਾਰ ਆ, ਚਾਰ ਲੱਗਣੀਆਂ। ਇੱਥੇ ਆ ਜਾ ਸਾਹਮਣੇ, ਆ ਜਾ ਮੇਰੇ ਕੋਲ ਮੂੰਹ ਕਰ, ਜਿਵੇਂ ਮੈਂ ਕਰਦਾ ਉਵੇਂ, ਠੀਕ ਹੈ। ਗੁੱਡ ਓਏ, ਬਸ ਬਸ ਬਸ। ਚੱਲ ਚੱਲ, ਜਿਵੇਂ ਮੈਂ ਕਰਦਾ ਉਵੇਂ ਕਰ, ਮਾਰ ਹੁਣ, ਮਾਰ ਬਾਹਾਂ, ਸ਼ਾਬਾਸ਼। ਲੈ ਵੀ ਇੱਕ ਚ 10 ਆ ਤੇ ਤਿੰਨ ਸੈੱਟ ਆ। ਦੇਖ ਲਿਓ, ਜਿਹੜੇ ਪੁਰਾਣੇ ਉਹ ਲਾਇਓ, ਦੂਜੇ ਨਵੇਂ ਦੇਖ ਲਿਓ। ਇੱਕ ਚ 10 ਆ। ਗੁੱਡ ਸਾਨਾ, ਚੱਲ ਬਸ ਕਰ, ਆ ਜਾ, ਆ ਜਾ, ਆ ਜਾ, ਆ ਜਾ। ਵੈਰੀ ਗੁੱਡ ਸਾਨਾ, ਗੁੱਡ, ਸ਼ਾਬਾਸ਼। ਇੱਕ ਚ 10 ਡੰਡ ਆਉਣੇ ਆ, 10 ਡੰਡ ਆਉਣੇ ਆ। ਸ਼ਾਬਾਸ਼, ਗੁੱਡ ਓਏ। ਇੱਕ ਚ 10 ਆਉਣੇ ਆ।
ਪਹਿਲਾਂ ਦੇਖ ਲਿਓ। ਆ ਜਾ ਉਧਰਲੇ ਪਾਸੇ ਚੱਲ। ਫੁੱਲ ਲੱਗਣੀ ਆ। ਲਾਓ ਲਾਓ, ਜਿੱਥੋਂ ਤੱਕ ਪਹਿਲੀ ਲਾਈ ਆ ਉੱਥੋਂ ਤੱਕ ਹੀ ਲੱਗਣੀ ਆ। ਵੀ ਆਪੋ ਆਪਣੇ ਬੰਦੇ ਲਾਓ। ਸ਼ਾਬਾਸ਼ ਸ਼ਾਬਾਸ਼, ਗੁੱਡ ਗੁੱਡ। ਚੱਲ ਬਸ, ਬਹੁਤ ਹੈ, ਬਹੁਤ ਹੈ, ਹਾਂ ਬਹੁਤ ਹੈ, ਸ਼ਾਬਾਸ਼ ਸ਼ਾਬਾਸ਼, ਗੁੱਡ ਓਏ, ਓ ਗੁੱਡ ਓਏ, ਗੁੱਡ, ਸ਼ਾਬਾਸ਼ ਸ਼ਾਬਾਸ਼, ਠੀਕ ਹੈ। ਇੱਕ ਚ ਤਿੰਨ, ਤਿੰਨ ਤੀਆ ਨੌ, ਠੀਕ ਹੈ। ਇੱਕ ਚ ਤਿੰਨ, ਤਿੰਨ ਤੀਆ ਨੌ, ਇੱਕ ਚ ਤਿੰਨ, ਤਿੰਨ ਤੀਆ ਨੌ। ਆ ਜਾ, ਲਾਈਨ ਲਵਾ ਲਾ, ਲਾਈਨ ਲਵਾ ਲਓ। ਸ਼ਾਬਾਸ਼, ਆ ਜਾਓ। ਕੁਛ ਇੱਧਰ ਆ ਜਾ, ਚੱਲ ਇੱਥੇ, ਚੱਲ ਇੱਥੇ, ਇੱਥੇ ਵੀ ਲਾਈਨ ਲਾ ਲਓ, ਠੀਕ ਹੈ। ਇੱਕ ਚ ਤਿੰਨ ਆ, ਜੇ ਨੌ ਇੱਕ ਵਾਰੀ ਪੂਰੇ ਕਰ ਦਿੰਦੇ, ਸ਼ਾਬਾਸ਼ ਇਹ ਆ। ਨੌ ਤੀਆ 27, ਠੀਕ ਹੈ, ਸ਼ਾਬਾਸ਼। ਛੋਟਿਆਂ ਨੂੰ ਪਾਸੇ ਕਰ ਲਓ, ਛੋਟਿਆਂ ਨੂੰ ਪਾਸੇ, ਛੋਟਿਆਂ ਨੂੰ ਪਾਸੇ ਕਰੋ। ਲਾ ਦਿਓ 5-500 ਦੀ ਝੁੱਟੀ, 500 ਦੀ ਝੁੱਟੀ ਲਾ ਦਿਓ, 500, 500 ਲਾ ਕੇ ਛੱਡਿਓ। ਐ ਛੋਟਿਆਂ ਨੂੰ ਪਾਸੇ ਕੱਢ ਦਿਓ, ਤੁਸੀਂ ਫੇਰ ਆ ਜਾਓ, ਪਹਿਲਾਂ ਲਾ ਲਓ। ਤੇ ਹੁਣ ਆਪਣੇ ਕੋਲ ਹੈਗੇ ਆ ਪੰਜ, ਪੰਜ ਤੇ ਦੋ ਵੱਡੇ ਹੋਰ, ਠੀਕ ਹੈ, ਦੋ ਛੋਟਿਆਂ ਵਾਸਤੇ ਫੇਰ ਗੱਲ ਬਣਨੀ ਹੈ। 1, 2, 3, 4, 5, 10 ਘਣ ਚਾਹੀਦੇ ਆ ਪੰਜਾਂ ਟਾਇਰਾਂ ਤੇ। ਹੈ ਇੱਕ ਟਾਇਰ ਹੋਰ ਘੱਟ ਕੇ 12 ਘਣ ਚਲਾ ਦਈਏ। ਜਿਹੜੀਆਂ ਉਹ ਪਲੇਟਾਂ ਆਪਣੇ ਕੋਲੇ ਚਾਰ ਆ, ਉਹ ਘੱਟੋ ਘੱਟ ਆਪਣੇ ਕੋਲੇ 12 ਚਾਹੀਦੀਆਂ। 24 ਬੰਦੇ ਉਹ ਰੁਕ ਜਾਣ, ਠੀਕ ਆ ਨਾ? 24 ਉਹ ਰੁਕ ਜਾਣ ਤੇ 24, 12 ਦੂਣਾ 24 ਇਹਨਾਂ ਤੇ ਰੁਕ ਜਾਣ, 48, ਠੀਕ ਹੈ। ਫੇਰ ਗੱਲ ਬਣਨੀ ਆ ਜਾ ਕੇ, ਫੇਰ ਗਾਂਹ ਆਪਾਂ ਹੋਰ ਚਲਾਵਾਂਗੇ ਜੁਗਾੜਮੈਂਟ। ਇੱਕ ਉਹ।